ਸਤਿ ਸ੍ਰੀ ਅਕਾਲ ਜੀ। ਨਵਾਂ ਸ਼ੋਅ ਲੈ ਕੇ ਆਏ ਤੁਹਾਡੇ ਲਈ, ਜਿਹਦੇ ਵਿੱਚ ਆਪਾਂ ਇੰਟਰਨੈਟ ਦੀਆਂ ਵਾਇਰਲ ਵਾਇਰਲ ਖਬਰਾਂ ਸੁਣਾਵਾਂਗੇ ਮੀਡੀਆ ਵਾਲਿਆਂ। ਇਸ ਲਈ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਮੀਡੀਆ ਤੋਂ। ਜੀ ਨਿਊਜ਼ ਤੇ ਬੜੇ ਮਸ਼ਹੂਰ ਪੱਤਰਕਾਰ, ਜਿਨ੍ਹਾਂ ਨੂੰ ਤਿਹਾੜੀ ਵੀ ਕਿਹਾ ਜਾਂਦਾ, ਜੋ ਕਿ ਤਿਹਾੜ ਜੇਲ੍ਹ ਵਿੱਚ ਵੀ ਰਹੇ ਸੀ, ਸੁਧੀਰ ਚੌਧਰੀ। ਇਹਨਾਂ ਦੇ ਹਮੇਸ਼ਾ ਟਵੀਟ ਆਉਂਦੇ ਹੁੰਦੇ ਸੀ ਕਿ ਬੜੇ ਵਧੀਆ ਇਹ ਪੱਤਰਕਾਰਤਾ ਕਰਦੇ ਆ, ਬੜੇ ਮਸ਼ਹੂਰ ਆ। ਹੁਣ ਇੱਕ ਇਹ ਟਵੀਟ ਵਾਇਰਲ ਹੋ ਰਿਹਾ, ਜਿਸ ਤੋਂ ਪਤਾ ਲੱਗ ਰਿਹਾ ਕਿ ਇਹਨਾਂ ਨੇ ਫੇਕ ਆਈਡੀਆਂ ਬਣਾਈਆਂ ਹੋਈਆਂ ਸੀ ਤੇ ਆਪਣੀਆਂ ਤਾਰੀਫਾਂ ਦੇ ਆਪ ਹੀ ਪੁਲ ਬੰਨ੍ਹਦੇ ਹੁੰਦੇ ਸੀ। ਇਹ ਟਵੀਟ ਨੇ ਇਹਨਾਂ ਦਾ ਸਾਰਾ ਕੁਝ ਨੰਗਾ ਕਰਕੇ ਰੱਖ ਦਿੱਤਾ ਕਿ ਦੁਨੀਆ ਵਿੱਚ ਇਹਨਾਂ ਨੂੰ ਕਿੰਨਾ ਪਸੰਦ ਕਰਦੇ ਆ। ਜਦੋਂ ਮੋਦੀ ਦੀ ਭਗਤੀ ਜ਼ਿਆਦਾ ਹੋ ਜਾਂਦੀ ਹੈ ਨਾ, ਫਿਰ ਕਈ ਵਾਰ ਗਲਤੀ ਹੋ ਜਾਂਦੀ ਆ, ਕਿਉਂਕਿ ਮੀਡੀਆ ਵਾਲਿਆਂ ਦਾ ਕੰਮ ਬਹੁਤ ਔਖਾ ਹੁੰਦਾ। ਇਹਨਾਂ ਦਾ ਕੰਮ ਮੀਡੀਆ ਵਾਲਾ ਥੋੜ੍ਹੋਂ ਆ, ਇਹਨਾਂ ਨੇ ਤਾਂ ਸਿਰਫ ਮੋਦੀ ਦੀ ਗੁਣਗਾਨ ਗਾਉਣੇ ਆ। ਇਸ ਕਰਕੇ ਖਬਰਾਂ ਤਾਂ ਸੁਣਾਉਣੀਆਂ ਨਹੀਂ ਆਉਂਦੀਆਂ, ਟਵੀਟ ਵੀ ਨਹੀਂ ਕਰਨੇ ਆਉਂਦੇ, ਗਲਤ ਟਵੀਟ ਹੋ ਗਿਆ। ਇਸ ਹਫ਼ਤੇ ਸਾਰਿਆਂ ਨਾਲੋਂ ਸੁਧੀਰ ਚੌਧਰੀ ਵਾਇਰਲ ਆ, ਕਿਉਂਕਿ ਇਹ ਟਵੀਟ ਕਰਕੇ। ਅਗਲੀ ਖਬਰ ਵੱਲ ਜਾਂਦੇ ਆ ਜੀ, ਚੋਰਾਂ ਦਾ ਕੀ ਹਾਲ ਆ। ਚੋਰ ਬੜੇ ਤਰ੍ਹਾਂ ਤਰ੍ਹਾਂ ਦੇ ਮਿਲੇ। ਪਹਿਲਾਂ ਬੰਗਲਾਦੇਸ਼ ਵਿੱਚ ਇੱਕ ਚੋਰ ਜਿਮ ਵਿੱਚ ਵੜ ਗਿਆ। ਹੁਣ ਜਿਮ ਦੇ ਭਲਵਾਨ ਤੁਹਾਨੂੰ ਪਤਾ ਹੀ ਹੈ, ਡੋਲਿਆਂ ਸ਼ੋਲਿਆਂ ਵਾਲੇ, ਉਹਨਾਂ ਨੇ ਇਹੋ ਜਿਹੀ ਸਜ਼ਾ ਦਿੱਤੀ, ਇਹੋ ਜਿਹੀ ਸਜ਼ਾ ਦਿੱਤੀ, ਸਾਲੇ ਦੇ ਚਿੰਗਿਆੜੇ ਨਿਕਲ ਗਏ। ਸਾਰੀ ਦਿਹਾੜੀ ਉਹਦੇ ਤੋਂ ਜਿਮ ਕਰਾਇਆ ਗਿਆ, ਹੌਂਕ ਹੌਂਕ ਕੇ ਸਾਹ ਚੜ੍ਹ ਗਿਆ, ਬੁਰਾ ਹਾਲ ਹੋ ਗਿਆ। ਐਦਾਂ ਦੀ ਸਜ਼ਾ ਤਾਂ ਕੋਈ ਗੌਰਮੈਂਟ ਵੀ ਨਹੀਂ ਦਿੰਦੀ। ਬੰਗਲਾਦੇਸ਼ ਵਿੱਚ ਇਦਾਂ ਦੇ ਲੋਕ ਬੈਠੇ ਨੇ ਜਿਨ੍ਹਾਂ ਨੇ ਧੂੰਆਂ ਕੱਢ ਸੁੱਟਿਆ ਇਹਦਾ। ਸਾਰੀ ਦਿਹਾੜੀ ਜਿਮ ਲਵਾਈ, ਥੋੜ੍ਹੀ ਬਹੁਤੀ ਸ਼ਾਇਦ ਸਿਹਤ ਵੀ ਬਣ ਗਈ ਹੋਊਗੀ। ਚੋਰ ਕਿਤੇ ਵੀ ਅੱਗੇ ਤੋਂ ਵੜ ਜੂਗਾ, ਪਰ ਜਿਮ 'ਚ ਨਹੀਂ ਵੜੂ। ਇਹਦੇ ਨਾਲ ਇੰਡੀਆ ਵਿੱਚ ਵੀ ਚੋਰਾਂ ਨੂੰ ਅਕਲ ਆਉਣੀ ਹੈ ਕਿ ਜਿਮ ਦੇ ਵਿੱਚ ਚੋਰੀ ਨਹੀਂ ਕਰੀਦੀ। ਉੱਥੇ ਬੜੇ ਧਾਕੜ ਧਾਕੜ ਭਲਵਾਨ ਰਹਿੰਦੇ ਆ, ਬਹੁਤ ਤੰਗ ਕਰਦੇ ਨੇ। ਨੀਂਦ ਉੱਡ ਗਈ ਹੋਣੀ ਰਾਤ ਨੂੰ, ਪੱਟਾਂ ਦੀਆਂ ਮੱਖੀਆਂ ਬਣਦੀਆਂ ਫਿਰਦੀਆਂ ਹੋਣੀਆਂ ਸਾਲੇ ਦੀ। ਅਗਲਾ ਚੋਰ ਇਦੂੰ ਵੀ ਜ਼ਿਆਦਾ ਵਾਇਰਲ ਹੈ। ਇਹ ਦਿੱਲੀ ਦਾ ਚੋਰ ਹੈ, ਰਾਜੂ ਨਾਮ ਹੈ ਇਸ ਚੋਰ ਦਾ। ਇਸ ਚੋਰ ਨੂੰ ਕਦੀ ਪੁਲਿਸ ਫੜ ਨਹੀਂ ਸਕਦੀ ਸੀ। ਤਰੀਕਾ ਬੜਾ ਖਰਾ ਸੀਗਾ ਨਾ। ਜਦੋਂ ਵੀ ਇਹਨੂੰ ਕਦੀ ਪੁਲਿਸ ਫੜਨ ਲੱਗਦੀ ਸੀ, ਇਹ ਆਪਣੀ ਪੈਂਟ ਵਿੱਚ ਟੱਟੀ ਕਰ ਦਿੰਦਾ ਸੀ। ਹਾਂ, ਸੱਚੀ ਗੱਲ ਆ, ਇਹ ਆਪਣੀ ਪੈਂਟ ਵਿੱਚ ਟੱਟੀ ਕਰ ਦਿੰਦਾ ਸੀ। ਜਦੋਂ ਗੰਦ ਪੈ ਜਾਂਦਾ ਸੀ, ਪੁਲਿਸ ਵਾਲੇ ਛੱਡ ਕੇ ਭੱਜ ਜਾਂਦੇ ਸੀ ਤੇ ਇਸ ਚੀਜ਼ ਦਾ ਇਹ ਨਜਾਇਜ਼ ਫਾਇਦਾ ਚੱਕਦਾ ਸੀ। ਕਾਫੀ ਟਾਈਮ ਹੋ ਗਿਆ ਸੀ ਕਿ ਨੱਕ ਫੜ ਕੇ ਪੁਲਿਸ ਵਾਲੇ ਇਹਦੇ ਪਿੱਛੇ ਲੱਗੇ ਹੋਏ ਸੀਗੇ, ਪਰ ਫੜ ਨਹੀਂ ਹੁੰਦਾ ਸੀ, ਕਿਉਂਕਿ ਹਰ ਵਾਰੀ ਮੋਕ ਮਾਰ ਜਾਂਦਾ ਸੀ। ਅੱਜ ਤੱਕ ਸੁਣਿਆ ਸੀ ਚੋਰੀ ਕਰਦੇ ਕਈਆਂ ਦੀ ਮੋਕ ਨਿਕਲ ਜਾਂਦੀ, ਇਹਨੇ ਉਹੀ ਤਰੀਕਾ ਅਪਣਾਇਆ ਤੇ ਜਦੋਂ ਜਦੋਂ ਪੁਲਿਸ ਫੜਨ ਆਉਂਦੀ ਸੀ ਤੇ ਮੋਕ ਮਾਰ ਦਿੰਦਾ ਸੀ। ਪੁਲਿਸ ਨੇ ਐਂਡ ਤੇ ਹੱਥਾਂ ਵਿੱਚ ਗਲਵਸ ਪਾ ਕੇ ਪੂਰੀ ਤਰ੍ਹਾਂ ਐਨ ਫੋਰਸ ਨੇ ਨੱਕ ਬੰਨ੍ਹ ਕੇ ਫੇਰ ਜਾ ਕੇ ਇਸ ਚੋਰ ਨੂੰ ਫੜਿਆ, ਫੇਰ ਵੀ ਇਹਨੇ ਟੱਟੀ ਕਰ ਦਿੱਤੀ। ਉੱਦਾਂ ਮੈਂ ਤਾਂ ਇਹ ਸੋਚਦਾ ਹੁੰਦਾ ਕਿ ਟੱਟੀ ਕਰਕੇ ਜਿਹੜੇ ਘਰ ਨੂੰ ਜਾਂਦਾ ਹੋਊਗਾ, ਪੈਂਟ ਨੂੰ ਹੱਥ ਲਾ ਲਾ ਕੇ ਮੁਸ਼ਕ ਤਾਂ ਇਹਨੂੰ ਵੀ ਆਉਂਦਾ ਹੋਊਗਾ। ਸਾਲਾ ਬੜਾ ਮੁਸ਼ਕਿਆ ਚੋਰ ਸੀ। ਐਦਾਂ ਦੇ ਚੋਰ ਪੰਜਾਬ 'ਚ ਨਾ ਆਉਣ। ਅਗਲੀ ਖਬਰ ਵੱਲ ਵਧਦੇ ਹਾਂ। ਇਹ ਖਬਰ ਥੋੜ੍ਹੀ ਸੈਂਸਿਟਿਵ ਆ। ਕਾਵੜ ਯਾਤਰੀਆਂ ਨੇ ਕਿੱਦਾਂ ਆਤੰਕ ਮਚਾਇਆ ਹੋਇਆ ਆ। ਸਕੂਲ ਦੀਆਂ ਬੱਸਾਂ, ਲੋਕਾਂ ਦੀਆਂ ਕਾਰਾਂ, ਪਟਵਾਰੀ ਦੀ ਕਾਰ, ਜਿੱਥੇ ਜੋ ਮਿਲ ਗਿਆ ਉਹਨੂੰ ਠੋਕੀ ਜਾਂਦੇ ਆ। ਠੋਕਦੇ ਠੋਕਦੇ ਇਸ ਹਾਲਤ ਤੱਕ ਪਹੁੰਚ ਗਏ ਕਿ ਸਾਡੇ ਦੇਸ਼ ਦੇ ਆਰਮੀ ਦੇ ਨੌਜਵਾਨ ਨੂੰ ਇਹਨਾਂ ਨੇ ਕੁੱਟ ਸੁੱਟਿਆ ਤੇ ਕੁੱਟਿਆ ਵੀ ਉਹਨੂੰ ਉਹਦੇ ਛੋਟੇ ਭਰਾ ਅੱਗੇ।
ਉਹ ਭਰਾ ਜਿਹੜਾ ਹਮੇਸ਼ਾ ਆਪਣੇ ਭਰਾ ਦੀ ਇੱਜ਼ਤ ਕਰਦਾ ਹੋਊਗਾ ਕਿ ਮੇਰਾ ਭਰਾ ਫੌਜ 'ਚ ਆ, ਕਿੰਨਾ ਦਲੇਰ ਆ, ਉਹਦੇ ਮੂਹਰੇ ਇਹਨਾਂ ਨੇ ਕੁੱਟ ਦਿੱਤਾ। ਇਹ ਹੁੰਦਾ ਜੀ ਦੇਸ਼ ਭਗਤੀ। ਹਿੰਦੂਆਂ ਵਿੱਚ ਦੇਸ਼ ਭਗਤੀ ਬਹੁਤ ਆ ਨਾ, ਹਿੰਦੂ ਕਦੀ ਅੱਤਵਾਦੀ ਤਾਂ ਹੋ ਹੀ ਨਹੀਂ ਨਾ ਸਕਦਾ। ਇਹ ਅੱਤਵਾਦੀ ਨਹੀਂ ਤਾਂ ਹੋਰ ਕੀ ਆ? ਇਹਨਾਂ ਨੇ ਗੰਦ ਪਾਇਆ ਹੋਇਆ ਆ। ਸਾਰੇ ਕਾਵੜੀਏ ਇੱਕੋ ਜਿਹੇ ਨਹੀਂ ਹੁੰਦੇ, ਬਹੁਤ ਚੰਗੇ ਆ ਜਿਹੜੇ ਵਿਚਾਰੇ ਸਿਰਫ ਜਲ ਲੈ ਕੇ ਸੇਵਾ ਕਰਦੇ ਨੇ। ਪਰ ਜਦੋਂ ਮੰਡੀਰ ਵਾਧਾ ਇਕੱਠਾ ਹੋ ਜਾਂਦਾ, ਫਿਰ ਸਾਡੇ ਅਨੰਦਪੁਰ ਸਾਹਿਬ ਵੀ ਕੀ ਬਣਦਾ, ਉਹ ਵੀ ਆਪਾਂ ਨੂੰ ਯਾਦ ਹੀ ਹੈ। ਉਹਨਾਂ ਦੇ ਵੀ ਡਾਂਗ ਫੇਰੀ ਜਾਂਦੀ ਆ ਤੇ ਅਸੀਂ ਇਹ ਚਾਹੁੰਦੇ ਆ ਕਿ ਇਹਨਾਂ ਦੇ ਵੀ ਥੋੜ੍ਹੀ ਜਿਹੀ ਡਾਂਗ ਫੇਰੀ ਜਾਵੇ, ਛਿੱਤਰ ਪਰੇਡ ਹੋਵੇ। ਇਹਨਾਂ ਨੇ ਤਾਂ ਹਟਣਾ, ਪਾ ਕੇ ਜੋਗੀਆ ਕੱਪੜੇ, ਲੈ ਕੇ ਪੀਲੇ ਝੰਡੇ, ਦੇ ਦੜੁੱਕਾ ਪੈਣ ਦੇ, ਚੀਕਾਂ ਮਾਰਦੇ ਫਿਰਦੇ ਨੇ। ਇਹ ਅਸਲ ਵਿੱਚ ਕਾਵੜ ਯਾਤਰਾ ਘੱਟ ਤੇ ਬਦਮਾਸ਼ੀ ਜ਼ਿਆਦਾ ਕਰਦੇ ਨੇ। ਜਿੰਨੇ ਵਿਹਲੇ ਸਾਰੇ ਇਸੇ ਕੰਮ ਚੱਲੇ, ਪਾਣੀ ਲੈ ਲੈ ਕੇ, ਗੰਗਾ ਜਲ ਲੈ ਲੈ ਕੇ ਤੁਰੇ ਫਿਰਦੇ। ਗੰਗਾ ਜਲ ਦੇ ਨਾਂ ਤੇ ਇਹਨਾਂ ਨੇ ਮਾਨਾਈਆਂ ਕੀਤੀਆਂ। ਉੱਦਾਂ ਇਹਨਾਂ ਵਿੱਚ ਕੁੜੀਆਂ ਵੀ ਘੱਟ ਨਹੀਂ, ਕੁੜੀਆਂ ਵੀ ਤੁਰੀਆਂ ਆ ਤੇ ਉਹ ਵੀ ਘੱਟ ਨਹੀਂ। ਕੁੜੀਆਂ ਕੁੜੀਆਂ ਦੀ ਫਾਈਟ ਹੁੰਦੀ ਕਈ ਜਗ੍ਹਾ, ਉੱਥੇ ਇਹ ਅੱਗੇ ਲੇਡੀਜ਼ ਨੂੰ ਕਰ ਦਿੰਦੇ ਆ। ਵੈਸੇ ਲੇਡੀ ਪੁਲਿਸ ਨੂੰ ਤਾਂ ਇਹ ਆਪ ਵੀ ਕੁੱਟ ਦਿੰਦੀ ਮੰਡੀਰ ਵਾਧਾ। ਇਹਨਾਂ ਦਾ ਕੀ ਆ? ਇਹਨਾਂ ਦਾ ਸੂਤ ਹੀ ਸੂਤ ਆ, ਜੈ ਮੋਦੀ, ਜੈ ਮੋਦੀ, ਹਰ ਹਰ ਮੋਦੀ। ਅਸਲ ਵਿੱਚ ਮੈਨੂੰ ਲੱਗਦਾ ਇਹ ਸ਼ਿਵ ਜੀ ਮਹਾਰਾਜ ਦੀ ਭਗਤੀ ਘੱਟ ਕਰਦੇ ਨੇ, ਮੋਦੀ ਦੀ ਭਗਤੀ ਜ਼ਿਆਦਾ ਹੋ ਰਹੀ ਆ। ਮੋਦੀ ਨੇ ਜਿੰਨੇ ਅਨਪੜ੍ਹ ਲੋਕ ਆ, ਉਹਨਾਂ ਨੂੰ ਕਾਵੜ ਵੱਲ ਨੂੰ ਤੋਰਿਆ ਹੋਇਆ। ਤੁਸੀਂ ਦੇਖਿਓ, ਪਿਛਲੇ 10-15 ਸਾਲਾਂ ਵਿੱਚ ਇੱਕ ਨਵਾਂ ਟ੍ਰੈਂਡ ਚੱਲਿਆ ਕਿ ਵਿਹਲਿਆਂ ਨੂੰ ਕੋਈ ਨਾ ਕੋਈ ਧਰਮ ਦਾ ਇੱਦਾਂ ਦਾ ਕੰਮ ਦੇ ਦਿੰਦੇ ਆ ਕਿ ਲੈ ਕੇ ਬਾਲਟੀਆਂ ਤੁਰ ਪਓ, ਲੈ ਕੇ ਗੰਗਾ ਜਲ ਤੁਰ ਪਓ, ਐਂ ਕਰ ਲਓ, ਝੰਡਾ ਚੱਕ ਕੇ ਤੁਰ ਪਓ। ਅੱਛਾ, ਇਹ ਕਾਵੜ ਯਾਤਰੀ ਇੱਥੇ ਨਹੀਂ ਰੁਕੇ, ਐਦੂੰ ਬਾਅਦ 'ਚ ਇਹਨਾਂ ਨੇ KFC ਬੰਦ ਕਰਾਉਣੇ ਸ਼ੁਰੂ ਕਰ ਦਿੱਤੇ। ਕਹਿੰਦੇ ਮੀਟ ਵੇਚਣਾ ਨਹੀਂ ਸਾਡੇ ਦੇਸ਼ ਦੇ ਵਿੱਚ, ਤੁਹਾਡੇ ਦੇਸ਼ 'ਚ ਮੀਟ ਨਾ ਵਿਕੇ ਨਾ, ਦੇਸ਼ ਰੁਲ ਜਾਣਾ। ਇਹਨਾਂ ਅਨਪੜ੍ਹਾਂ ਨੂੰ ਇਹ ਨਹੀਂ ਪਤਾ ਕਿ ਇਹ KFC ਸਾਡੀ ਗੌਰਮੈਂਟ ਨੂੰ ਕਿੰਨਾ ਪੈਸਾ ਦਿੰਦਾ ਤੇ ਸਾਡੀ ਮੋਦੀ ਸਰਕਾਰ ਬਿਜ਼ਨਸ ਦੇ ਖਿਲਾਫ ਬਿਲਕੁਲ ਨਹੀਂ। ਤੁਹਾਨੂੰ ਪਤਾ ਹੀ ਆ, ਅੰਬਾਨੀ ਅਡਾਨੀ, ਜਦੋਂ ਵੀ ਦੇਖੋ ਅੰਬਾਨੀ ਨਾਲ ਫੋਟੋ, ਅਡਾਨੀ ਨਾਲ ਫੋਟੋ। ਇਸ ਲਈ ਕਦੀ ਵੀ KFC ਥੋੜ੍ਹਾ ਬੰਦ ਹੋਣ ਲੱਗਾ। ਹਾਂ, ਇਹਨਾਂ ਦੇ ਪੈਣਾ ਪਰੂਣਾ ਜ਼ਰੂਰ ਪੈ ਜਾਊਗਾ, ਛਿੱਤਰ ਪਰੇਡ ਵੈਸੇ ਹੋਣੀ ਵੀ ਚਾਹੀਦੀ ਆ, ਜਿਹਦਾ ਦੇਖੋ ਦਿਵਾਲਾ ਕੱਢ ਦਿੰਦੇ ਆ। ਨੈਕਸਟ ਖਬਰਾਂ ਚੱਲਦੇ ਆ ਜੀ, ਇਹ ਵੀ ਖਬਰ ਮੀਡੀਆ ਤੋਂ ਆ ਰਹੀ ਆ। ਆਜ ਤੱਕ ਵਾਲਿਆਂ ਨੇ ਇੱਕ ਖਬਰ ਚਲਾਈ ਕਿ ਜਲੇਬੀ ਤੇ ਸਮੋਸੇ ਸਿਹਤ ਲਈ ਬੜੇ ਹਾਨੀਕਾਰਕ ਹੁੰਦੇ ਨੇ, ਇਹਨਾਂ ਵਿੱਚ ਤੇਲ ਘੇ ਬਹੁਤ ਹੁੰਦਾ ਆ। ਤੇ ਥੱਲੇ ਮਸ਼ਹੂਰੀ ਕਾਹਦੀ ਚੱਲ ਰਹੀ ਸੀ? ਪਾਨ ਮਸਾਲੇ ਦੀ। ਹਾਂਜੀ ਬਿਲਕੁਲ, ਸਾਰੀ ਸਾਰੀ ਖਬਰ ਸੁਣਾ ਦਿੱਤੀ ਕਿ ਦੇਖੋ ਦੇਸ਼ ਵਿੱਚ ਇਹ ਤੇਲ ਪੀ ਪੀ ਕੇ ਲੋਕਾਂ ਦਾ ਹਾਲ ਕੀ ਹੋਇਆ, ਤੇ ਥੱਲੇ ਪਾਨ ਮਸਾਲਾ। ਹਾਂਜੀ, ਪਾਨ ਮਸਾਲਾ ਚਲਾਈਏ। ਅਜੇ ਦੇਵਗਨ ਦੀ ਯਾਦ ਆ ਗਈ ਲੋਕਾਂ ਨੂੰ ਕਿ ਕਿੱਦਾਂ ਪਾਨ ਮਸਾਲਾ ਖਾ ਕੇ ਥੁੱਕਣਾ। ਹੁਣ ਲੋਕ ਥੁੱਕਣਾ ਸਿੱਖ ਰਹੇ ਨੇ ਅਜੇ ਦੇਵਗਨ ਦੀ ਮਸ਼ਹੂਰੀ ਦੇਖ ਦੇਖ ਕੇ। ਅਜੇ ਦੇਵਗਨ ਦੀ ਨਵੀਂ ਫਿਲਮ ਆ ਰਹੀ ਹੈ ਸਰਦਾਰ ਜੀ, ਸਰਦਾਰ ਕੁਛ ਇੱਦਾਂ ਦੀ ਫਿਲਮ ਹੈ। ਮੈਂ ਵੈਸੇ ਅਜੇ ਦੇਵਗਨ ਦੀਆਂ ਫਿਲਮਾਂ ਦੇਖਦਾ ਨਹੀਂ, ਤੇ ਜਦੋਂ ਵੀ ਅਜੇ ਦੇਵਗਨ ਦਾ ਕੈਰੀਅਰ ਡਾਊਨ ਹੋਇਆ, ਉਦੋਂ ਉਦੋਂ ਸਰਦਾਰਾਂ ਦੀ ਵੀਡੀਓ ਬਣਾ ਬਣਾ ਕੇ, ਸਰਦਾਰਾਂ ਦੀ ਮੂਵੀ ਬਣਾ ਬਣਾ ਕੇ ਇਹਨੇ ਰੁਪਈਏ ਕਮਾਏ ਆ। ਵੈਸੇ ਪੰਜਾਬ ਵਿੱਚ ਜਿਹੜੀ ਵੀ ਚੀਜ਼ ਬਣਾਓ, ਅੱਪ ਤਾਂ ਹੁੰਦੀ ਹੈ, ਚਾਹੇ ਮਿਊਜ਼ਿਕ ਹੈ, ਚਾਹੇ ਮੂਵੀਆਂ। ਜਦੋਂ ਵੀ ਇਹ ਡਾਊਨ ਪੈਂਦੇ ਆ, ਸਾਡੇ ਪੰਜਾਬ ਵੱਲ ਨੂੰ ਘੁੰਮ ਕੇ ਆ ਜਾਂਦੇ ਆ। ਤੇ ਇਦੂੰ ਗਾਂਹ ਹੁਣ ਖਬਰ ਲੈਂਦੇ ਆ ਜੀ ਆਪਾਂ ਭਗਵੰਤ ਮਾਨ ਦੀ, ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਨੇ ਭਿਖਾਰੀਆਂ ਨੂੰ ਫੜ ਫੜ ਕੇ DNA ਕਰਨਾ ਸ਼ੁਰੂ ਕਰ ਦਿੱਤਾ।
ਸਹੀ ਗੱਲ ਹੈ, ਵੈਸੇ ਚੰਗਾ DNA ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਭਿਖਾਰੀ ਵਿਚਾਰੇ ਰੋਂਦੇ ਕੁਰਲਾਉਂਦੇ ਰਹੇ, ਹਾਏ ਵਿਚਾਰੇ ਗਰੀਬ, ਜਿਹੜੇ ਲੋਕਾਂ ਤੋਂ 10-10 ਰੁਪਈਏ ਮੰਗਦੇ ਸੀ, ਜਿਹੜੇ ਕਹਿੰਦੇ ਸੀ ਗੱਡੀ ਖੋਲ੍ਹੋ, ਤਾਕੀ, ਤਾਕੀ ਖੋਲ੍ਹੋ। ਜਦੋਂ ਗੱਡੀ ਦੀ ਤਾਕੀ ਪੰਜਾਬ ਪੁਲਿਸ ਨੇ ਖੋਲ੍ਹੀ ਤਾਂ ਭਿਖਾਰੀ ਕਹਿੰਦੇ ਨਹੀਂ, ਅਸੀਂ ਜਾਣਾ ਨਹੀਂ ਹੈਗਾ। ਅੱਛਾ, ਇਹਨਾਂ ਨੂੰ ਫੜ ਫੜ ਕੇ ਧੱਕੇ ਨਾਲ ਇਹਨਾਂ ਦੇ DNA ਕਰ ਰਹੇ। DNA ਕਰਨ ਦਾ ਕਾਰਨ ਕੀ ਆ? ਕਿਉਂਕਿ ਇਹਨਾਂ ਦੇ ਕੋਲ ਬੱਚੇ ਹੁੰਦੇ ਆ, ਜਿਹੜੇ ਕਹਿੰਦੇ ਆ ਕਿ ਬੱਚੇ ਸਾਡੇ ਆ, ਅਸਲ ਵਿੱਚ ਇਹ ਕਈ ਆਮ ਲੋਕਾਂ ਦੇ ਬੱਚੇ ਚੱਕੇ ਹੋਏ ਹੁੰਦੇ ਆ, ਜਿਨ੍ਹਾਂ ਦੇ ਨਾਂ ਤੇ ਇਹ ਪੈਸੇ ਕਮਾਉਂਦੇ ਆ ਤੇ ਕਈ ਵਾਰ ਉਸ ਬੱਚੇ ਨੂੰ ਮਾਰ ਵੀ ਦਿੰਦੇ, ਤੁਹਾਨੂੰ ਪਤਾ, ਤੇ ਬੱਚੇ ਦੀ ਖੁਰਾਕ ਵੀ ਪੂਰੀ ਨਹੀਂ ਕਰਦੇ ਤੇ ਜਿਹਦਾ ਬੱਚਾ ਉਹਦਾ ਤੜਫਦਾ ਰਹਿ ਜਾਂਦਾ ਨਾ। ਭਗਵੰਤ ਮਾਨ ਸਰਕਾਰ ਨੇ ਵਧੀਆ ਕੰਮ ਕੀਤਾ। ਤੇ ਇੱਕ ਕੰਮ ਹੋਰ ਭਗਵੰਤ ਮਾਨ ਸਰਕਾਰ ਨੇ ਬਹੁਤ ਵਧੀਆ ਕੀਤਾ ਕਿ ਦਿਲਜੀਤ ਦੇ ਹੱਕ ਵਿੱਚ ਬੋਲੇ ਮਾਨ ਸਾਹਿਬ।
ਫਲਾਨਾ ਹੈ। ਕੋਈ ਨਹੀਂ, ਘੰਟਾ ਲੇਟ ਪਹੁੰਚ ਜਾਵਾਂਗੇ, ਲਾਹ ਲਓ ਥੱਲੇ। ਉੱਥੇ ਉਤਰ ਜਾਂਦੇ ਨੇ ਜੀ, ਪਾਕਿਸਤਾਨ ਉਤਰ ਗਏ ਜੀ, ਬਿਰਿਆਨੀ ਖਾ ਕੇ ਫੇਰ ਆ ਗਏ। ਅਸੀਂ ਪਾਕਿਸਤਾਨ ਨਹੀਂ ਜਾ ਸਕਦੇ, ਉਹ ਉਤਰ ਸਕਦੇ ਆ। ਦਿਲਜੀਤ ਦੀ ਫਿਲਮ 'ਚ ਪਾਕਿਸਤਾਨੀ ਕਲਾਕਾਰ, ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ, ਕਿਉਂਕਿ ਸਾਡਾ ਕਲਚਰ ਸਾਂਝਾ ਹੈ, ਉਹ ਪੰਜਾਬੀ ਬੋਲਦੇ ਨੇ, ਅਸੀਂ ਪੰਜਾਬੀ ਬੋਲਦੇ ਹਾਂ। ਨਾ ਜੀ, ਕਹਿੰਦੇ ਇਹ ਫਿਲਮ ਨਹੀਂ ਰਿਲੀਜ਼ ਹੋਣ ਦੇਣੀ, ਇਹ ਤਾਂ ਗਦਾਰ ਹੈ। ਕਮਾਲ ਹੈ ਯਾਰ, ਕਦੇ ਸਰਦਾਰ ਹੈ, ਕਦੇ ਗਦਾਰ ਹੈ। ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ? ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾਂ ਨਾ ਕਰੋ। ਅਸੀਂ
ਬੋਲੇ, ਵਧੀਆ ਕੰਮ ਸੀ। ਦਿਲਜੀਤ ਦੀ ਫਿਲਮ ਬਾਰੇ ਗੱਲ ਹੋਈ ਹੈ ਜੀ ਕਿ ਸਾਰੀਆਂ ਫਿਲਮਾਂ ਵਿੱਚ ਪਾਕਿਸਤਾਨੀ ਗਾਣੇ ਨੇ, ਸਾਡਾ ਵਿਰਸਾ ਹੈ। ਤੇ ਜਦੋਂ ਦਿਲਜੀਤ ਨੇ ਫਿਲਮ ਬਣਾਤੀ, ਕੰਟਰੋਵਰਸੀਆਂ ਕਰ ਕਰਕੇ, ਉਹਨੂੰ ਹਾਏ ਤੌਬਾ ਕਰ ਕਰਕੇ ਫਿਲਮ ਨੂੰ ਤੁਸੀਂ ਡਾਊਨ ਕਰਨ ਦੀ ਕੋਸ਼ਿਸ਼ ਕੀਤੀ। ਉੱਦਾਂ ਫਿਲਮ ਬਹੁਤ ਚੱਲੀ ਆ। ਇੰਡੀਆ ਵਿੱਚ ਉਸ ਬੰਦੇ ਨੇ ਲਾਂਚ ਵੀ ਨਹੀਂ ਕੀਤੀ, ਪਰ ਭਗਤਾਂ ਨੂੰ ਪਤਾ ਨਹੀਂ ਕੀ ਹੋ ਗਿਆ, ਭਗਤ ਚੀਕਾਂ ਮਾਰ ਮਾਰ ਕੇ ਗੱਦਾਰ, ਗੱਦਾਰ, ਦਿਲਜੀਤ ਗੱਦਾਰ ਇਹ ਕਹਿਣ ਲੱਗ ਗਏ। ਵੈਸੇ ਮੈਂ ਇਹ 'ਤੇ ਇੱਕ ਵੀਡੀਓ ਬਣਾਈ ਆ, ਪਰ ਭਗਵੰਤ ਮਾਨ ਸਰਕਾਰ ਨੇ, ਆਪਾਂ ਫਿਰ ਗੱਲ ਕਰਦੇ ਹਾਂ ਕਿ ਉਹਨੇ ਬਹੁਤ ਵਧੀਆ ਕੰਮ ਕੀਤਾ ਕਿ ਐਦਾਂ ਦੇ ਇਸ਼ੂਆਂ ਤੇ ਵੀ ਗੱਲ ਕਰਨੀ ਚਾਹੀਦੀ। ਵੈਸੇ ਮਾਨ ਸਾਹਿਬ, ਨਸ਼ਿਆਂ ਦੀ ਗੇਮ ਵੀ ਬਹੁਤ ਵਧੀਆ, ਥੋੜ੍ਹਾ ਜਿਹਾ ਉੱਧਰ ਵੀ ਧਿਆਨ ਦਿਓ। ਤੇ ਭਗਵੰਤ ਮਾਨ ਸਾਹਿਬ, ਪਿੰਡਾਂ ਵਿੱਚ ਕੋਈ ਗਰੰਟਾਂ ਨਹੀਂ ਆ ਰਹੀਆਂ, ਉਹਨਾਂ ਵੱਲ ਵੀ ਜਰਾ ਧਿਆਨ ਦਿਓ। ਭਗਵੰਤ ਮਾਨ ਸਰਕਾਰ ਨੂੰ ਪਤਾ ਕਿ ਕਿਹੜੀ ਖਬਰ ਜ਼ਿਆਦਾ ਚੱਲਣੀ ਹੈ, ਇਸ ਕਰਕੇ ਮਾਨ ਸਾਹਿਬ ਨਵੇਂ ਨਵੇਂ ਕਰ ਰਹੇ ਆ ਕੰਮ। ਜਿੱਦਾਂ ਜੋਕ ਨਵੇਂ ਨਵੇਂ ਛੱਡਦੇ ਆ, ਉੱਦਾਂ ਕੰਮ ਵੀ ਕੁਛ ਨਵੇਂ ਨਵੇਂ ਕਰਦੇ ਆ, ਪਰ ਵਧੀਆ, ਚਲੋ ਕਿਸੇ ਕੰਮ ਤਾਂ ਆਈ ਸਰਕਾਰ ਸਾਡੀ। ਤੇ ਲਾਸਟ ਵਿੱਚ ਆਪਾਂ ਗੱਲ ਕਰਦੇ ਹਾਂ ਏਅਰ ਇੰਡੀਆ ਦੇ ਜਹਾਜ਼ ਬਾਰੇ। ਏਅਰ ਇੰਡੀਆ ਦਾ ਜਹਾਜ਼ ਕ੍ਰੈਸ਼ ਹੋਇਆ ਸੀ, ਤੁਹਾਨੂੰ ਪਤਾ, ਗੁਜਰਾਤ ਦੇ ਵਿੱਚ। ਤੇ ਬਾਹਰਲੇ ਮੀਡੀਆ ਨੇ ਕੋਸ਼ਿਸ਼ ਕੀਤੀ ਕਿ ਇੰਡੀਆ ਦੇ ਪਾਇਲਟਾਂ ਨੂੰ ਬਦਨਾਮ ਕੀਤਾ ਜਾਵੇ ਕਿ ਉਹਨਾਂ ਨੇ ਆਪ ਹੀ ਤੇਲ ਬੰਦ ਕਰ ਦਿੱਤਾ ਸੀ। ਅਸਲ ਵਿੱਚ ਜਹਾਜ਼ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਸੀ, ਜਿਹਦੇ ਕਰਕੇ ਜਹਾਜ਼ ਦਾ ਤੇਲ ਹੀ ਬੰਦ ਹੋ ਗਿਆ। ਜਦੋਂ ਤੇਲ ਨਹੀਂ ਮਿਲਣਾ ਤਾਂ ਜਹਾਜ਼ ਤਾਂ ਡਿੱਗਣਾ ਹੀ ਆ ਨਾ, ਤਾਂ ਹਰ ਚੀਜ਼ ਹੀ ਆ। ਤੇ ਇਹ ਬਾਹਰਲੇ ਮੀਡੀਆ ਨੇ ਕੋਸ਼ਿਸ਼ ਕੀਤੀ, ਕਿਉਂਕਿ ਕੰਪਨੀਆਂ ਬੋਇੰਗ ਵਰਗੀਆਂ ਬਾਹਰਲੀਆਂ ਕੰਪਨੀਆਂ ਨੇ, ਉਹਨਾਂ ਨੇ ਸੋਚਿਆ ਕਿ ਨਕਲੀ PR ਕਰਾ ਕਰਾ ਕੇ ਇੰਡੀਆ ਦੇ ਪਾਇਲਟਾਂ ਨੂੰ ਬਦਨਾਮ ਕਰ ਦਿੰਦੇ ਆ, ਸਾਰਾ ਭਾਂਡਾ ਉਹਨਾਂ ਸਿਰ ਭੰਨ ਦਿੰਦੇ ਆ, ਪਰ ਕਾਮਯਾਬ ਨਹੀਂ ਹੋ ਸਕੇ। ਵਧੀਆ ਕੰਮ ਆ ਇਹ, ਬਹੁਤ ਵਧੀਆ ਕੰਮ ਕੀਤਾ। ਇਹਦੇ ਵਿੱਚ ਭਗਤਾਂ ਦਾ ਵੀ ਹਿੱਸਾ ਆ। ਭਗਤੋ ਬਹੁਤ ਵਧੀਆ, ਮੋਦੀ ਭਗਤ is good. Modi ਭਗਤਾਂ ਨੇ ਵੀ ਕਦੀ ਕਦੀ ਚੰਗਾ ਕੰਮ ਕਰ ਲੈਂਦੇ ਆ। ਵੈਸੇ ਗੱਦਾਰ ਚ ਕਹਿਣ ਚ ਉਹਨਾਂ ਨੂੰ ਜ਼ਿਆਦਾ PR ਮਿਲਦੀ, ਜ਼ਿਆਦਾ ਟੌਹਰਾ ਮਿਲਦਾ।
ਤੇ ਮੋਦੀ ਵੱਲੋਂ ਪੈਸੇ ਵੀ ਮਿਲਦੇ ਆ ਸਰਕਾਰ ਵੱਲੋਂ, ਮਸ਼ਹੂਰੀ ਤਾਂ ਕਰਨੀ ਪੈਂਦੀ। ਤੇ ਇਸ ਤੋਂ ਪਹਿਲਾਂ ਕਿ ਮੋਦੀ ਸਾਹਿਬ ਆਪਣੇ ਡੰਡਾ ਫੇਰਨ, ਆਪਾਂ ਇੱਥੇ ਵੀਡੀਓ ਸਮਾਪਤੀ ਕਰਦੇ ਹਾਂ। ਅਗਲੀ ਵੀਡੀਓ ਵਿੱਚ ਮਿਲਾਂਗੇ ਤੇ ਇਦਾਂ ਦੀਆਂ ਆਪਾਂ ਮਸਤ ਮਸਤ ਵੀਡੀਓ ਲੈ ਕੇ ਆਉਂਦਾ ਰਵਾਂਗੇ, ਨਵੀਆਂ ਨਵੀਆਂ ਇੰਟਰਨੈਟ ਦੀਆਂ ਖਬਰਾਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਸਤਿ ਸ੍ਰੀ ਅਕਾਲ ਜੀ।